ਕੀਤਾ ਗਿਆ ਸੀ। ਮੋਹਿਤ ਬਟਾਲਾ ਦੇ ਨੇੜੇ ਪਿੰਡ ਬੋਦੇ ਦੀ ਖੂਹੀ ਦਾ ਰਹਿਣ ਵਾਲਾ ਸੀ। ਜਦੋਂ ਉਸਦੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਸਾਡਾ ਬਹੁਤ ਗਰੀਬ ਪਰਿਵਾਰ ਹੈ। ਮੋਹਿਤ ਟਰੱਕ ਦੀ ਡਰਾਈਵਰੀ ਸਿੱਖ ਰਿਹਾ ਸੀ ਤਾਂ ਸਾਨੂੰ ਨਹੀਂ ਸੀ ਪਤਾ ਕਿ ਉਹ ਕਿਹੜੇ ਲੋਕਾਂ ਨਾਲ ਘੁੰਮਦਾ ਸੀ, ਪਰ ਜਿਨ੍ਹਾਂ ਨਾਲ ਹੀ ਘੁੰਮਦਾ ਸੀ ਉਹਨਾਂ ਨੇ ਹੀ ਉਸ ਨੂੰ ਫਸਾ ਦਿੱਤਾ। ਆਪ ਤੇ ਉਹ ਵਿਦੇਸ਼ ਜਾ ਬੈਠੇ, ਲੇਕਿਨ ਸਾਡੇ ਪੁੱਤ ਨੂੰ ਮਰਵਾ ਦਿੱਤਾ। ਸਾਡਾ ਪੁੱਤ ਗਲਤ ਕੰਮ ਨਹੀਂ ਸੀ ਕਰਦਾ, ਪਰ ਉਸਦੇ ਸਾਥੀਆਂ ਦੇ ਨਾਲ ਰਹਿਣ ਕੇ ਰਹਿਣ ਕਰਕੇ ਉਸ ਨੂੰ ਇਹ ਸਭ ਕੁਝ ਭੁਗਤਣਾ ਪਿਆ।
ਜਸਪਾਲ।
ਕਿੰਨੇ ਬੱਚੇ, ਪਰਿਵਾਰ ਚ ਕੌਣ ਕੌਣ ਆ?
ਦੋ ਕਾਕੇ ਇੱਕ ਕਰਨ- ਦੋਨੇ ਜੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਮੋਹਿਤ ਵੱਡਾ ਸੀ ਕਿ ਛੋਟਾ?
ਛੋਟਾ ਹੈ।
ਕੀ ਕਰਦਾ ਸੀ ਉਹ?
ਇਹ ਟਰੱਕ ਤੇ ਜਾਂਦਾ ਸੀ।
ਕਿੱਥੇ ਕਿੱਥੇ?
ਇੱਥੇ ਪਠਾਨਕੋਟ ਤੇ ਆ ਜਾਂ ਹਿਮਾਚਲ ਜਾਂ ਹਾਜੀਪੁਰ, ਬਸ ਬਜਰੀ ਵਾਲਾ ਟਰੱਕ ਹੀ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੂੰ।
ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ। ਜਿਹੜੇ ਮਤਲਬ ਕਿ ਜਿਨ੍ਹਾਂ ਦੇ ਨਾਲ ਤੁਰਦਾ ਫਿਰਦਾ ਰਿਹਾ, ਕੋਈ ਸਾਨੂੰ ਪਤਾ ਨਹੀਂ। ਡਰਾਈਵਰਾਂ ਦਾ ਨਾ ਇਹਨਾਂ ਨੂੰ ਕੋਈ ਪੁੱਛਿਆ, ਨਾ ਕਿਸੇ ਨਾਲ ਗੱਲ, ਨਾ ਬਾਤ, ਨਾ ਪਿੰਡ ਦੀ ਰਾਇ ਲਈ, ਕਿਸੇ ਦੀ ਰਾਇ ਨਹੀਂ ਲਈ।
ਜਿਹੜੇ
ਜਦੋਂ ਹੀ ਫੜ ਕੇ ਲਿਆਂਦਾ ਇਹਨਾਂ ਨੇ ਕਹਾ, ਇਹਨਾਂ ਦਾ ਫਰਜ਼ ਬਣਦਾ ਕਿ ਸਾਨੂੰ ਪੁੱਛਦੇ ਆਣ ਕੇ, ਪਿੰਡ 'ਚ ਆਉਂਦੇ ਪਤਾ ਲੱਗਦਾ ਤੇ ਅਸੀਂ ਵੀ ਕੋਈ ਕਾਰਵਾਈ ਕਰਦੇ।
ਕਿੰਨਾ ਸਮਾਂ ਘਰ ਆਉਂਦਾ ਹੈ ਤੇ ਕਿੰਨਾ ਬਾਹਰ ਰਹਿੰਦਾ ਹੈ?
ਇਹਨੂੰ ਜੀ ਇਹ ਸਤਾਈ ਤਰੀਕ ਦਾ ਸ਼ੁਰੂ ਹੋਇਆ ਗੱਡੀ ਤੇ ਜਾਂਦਾ।
ਸਤਾਈ ਕਿਹੜੀ?
ਆ ਪਿਛਲੀ ਦਾ।
ਜਨਵਰੀ?
ਜਨਵਰੀ ਦਾ।
ਅੱਛਾ ਜੀ।
ਤੇ ਪਰਸੋਂ ਆਇਆ ਸੀ, ਗੁੜੀਆ ਮੇਰੀ ਵਿਆਹੀ ਹੈ ਤੇ ਹਾਜੀਪੁਰ ਉਹਨੂੰ ਗੱਡੀ 'ਚ ਛੱਡ ਕੇ ਆਇਆ ਘਰ 'ਚ।
ਹੂੰ।
ਬਸ ਉੱਥੋਂ।
ਇਹਦੇ ਨਾਲ ਕੋਈ ਆਂਦਾ ਜਾਂਦਾ ਪਤਾ ਨਹੀਂ ਲੱਗਾ?
ਨਹੀਂ ਜੀ, ਸਾਨੂੰ ਇਹ ਗੱਲ ਦਾ ਕਿਸੇ ਨੂੰ ਪਤਾ ਹੀ ਨਹੀਂ, ਕੋਈ ਆਉਂਦਾ ਜਾਂਦਾ, ਕੋਈ ਸਾਡੇ ਘਰ ਨਹੀਂ ਆਇਆ।
ਇਹਦੀ ਸੁਸਾਇਟੀ ਕਿਉਂ ਬਦਲੀ, ਕਿਉਂ ਇਹ ਸਮਾਜ ਵਿਰੋਧੀ ਕੰਮ ਕਰਨ ਲੱਗ ਪਿਆ, ਪਤਾ ਲੱਗਾ?
ਇਹ ਤਾਂ ਵਾਹਿਗੁਰੂ ਜਾਣਦਾ, ਇਹ ਵਾਹਿਗੁਰੂ ਜਾਣਦਾ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਐਨਕਾਊਂਟਰ ਹੋ ਗਿਆ?
ਸਾਨੂੰ ਪਤਾ ਹੀ ਨਹੀਂ ਇਹ ਬਾਤ ਤੁਹਾਨੂੰ ਕਹਿੰਦੇ, ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਲੱਗਾ। ਅਸੀਂ ਤਾਂ ਰਾਤੀ ਇੱਥੇ ਘਰੋਂ ਬਗਾਰ ਹੋ ਗਏ ਹਾਂ। ਸ- ਸੋਈਂਦਾ ਆਰਾਮ ਨਾਲ, ਮੈਂ ਜ਼ਿਮੀਂਦਾਰਾਂ ਦੇ ਕੰਮ ਕਰਨਾ, ਮਤਲਬ ਮੈਂ ਤਾਂ ਸਵੇਰੇ ਤਿੰਨ ਵਜੇ ਉੱਠਣਾ ਤੇ ਸ਼ਾਮਾਂ ਨੂੰ ਅੱਠ ਨੌ ਵਜੇ ਜਾਂਦੇ। ਮੈਨੂੰ ਆਪਣੇ ਬੱਚਿਆਂ ਤੇ ਪੂਰਾ ਭਰੋਸਾ ਕਿ ਇਹ ਗੱਲ ਮਤਲਬ ਹੈ ਹੀ ਨਹੀਂ। ਜੇ ਕੋਈ ਨਾਲ ਹੀ ਇਹਨਾਂ ਦੇ ਤਾਂ ਉਹਨੂੰ ਫੜਦੇ, ਪੁੱਛਦੇ ਗਿੱਛਦੇ, ਉਹਨਾਂ ਦਾ ਫਰਜ਼ ਬਣਦਾ ਸੀ ਘਰ ਲਿਆ ਕੇ। ਮੁੰਡਾ ਮੇਰਾ ਪਤਲਾ ਜਿਹਾ, ਨਾ ਮਾਰ ਝੱਲਣ ਜੋਗਾ ਸੀ ਤੇ ਨਾ ਚੱਲ ਸਕਦਾ ਸੀ। ਇਹਨਾਂ ਨੇ ਰਾਤ ਕੁੱਟਿਆ ਮਾਰਿਆ ਤੇ ਮੁੰਡਾ ਮੇਰਾ ਮਰ ਗਿਆ। ਤੇ ਬਾਅਦ ਚ ਇਹਨਾਂ ਗੋਲੀ ਮਾਰ ਕੇ ਕੰਮ ਕਰਾ ਦਿੱਤਾ।
ਕਦੋਂ ਅਰੈਸਟ ਕਦੋਂ ਹੋਇਆ?
ਇਹ ਕੱਲ ਦਸ ਵਜੇ ਦੀ ਅਰੈਸਟ ਕੀਤੀ। ਦੋ ਫੋਨ ਹੀ ਇਹਨਾਂ ਨੇ ਰੱਖੇ ਦੇ ਵਿੱਚ ਟਰੱਕ ਦੇ ਗਾਣੇ ਗੁਣੇ ਸੁਣਨ ਨੂੰ, ਤੇ ਮਤਲਬ ਕਿ ਇਹ ਉਹ ਦੋਨੇ ਫੋਨ ਇਹਨਾਂ ਬੰਦ ਕਰ ਛੱਡੇ। ਦਸ ਵਜੇ ਆਪਣੀ ਮਾਂ ਨਾਲ ਇਹਨੇ ਗੱਲ ਕੀਤੀ ਕਿ ਮੈਂ ਚਾਹ ਪੀਣ ਲੱਗਾ ਹੋਟਲ ਤੋਂ, ਤੇ ਬਸ ਉਸ ਤੋਂ ਬਾਅਦ ਨਹੀਂ ਫੋਨ ਨਹੀਂ ਆਇਆ। ਮੈਂ ਲਾਇਆ, ਮੇਰਾ ਕਾਕਾ ਆਇਆ ਵੱਡਾ, ਉਹਨੇ ਲਾਇਆ, ਕਿਸੇ ਨੇ ਨਹੀਂ ਚੁੱਕਿਆ।
ਜਿਹੜੇ ਲੋਕ ਇਹਦੇ ਨਾਲ ਸੀ, ਇਹ ਪਿੰਡ ਦੇ ਹੀ ਹੈ ਕਿ ਬਾਹਰ ਦੇ ਕਿਤੇ?
ਪਿੰਡ ਦੇ ਮੁੰਡੇ ਉਹ ਦੋ ਇਹਦੇ ਨਾਲ ਫਿਰਦੇ ਸੀ। ਇੱਕ ਮੁੰਡਾ ਸ਼ਾਇਦ ਜਿਹੜਾ ਬਾਸਰਪੁਰੇ ਦਾ, ਉਹ ਇਹਨਾਂ ਨੂੰ ਪਤਾ ਨਹੀਂ ਜੇ ਇਹਨੇ ਕੁਝ ਕਿਹਾ ਜਾਂ ਉਹਨਾਂ ਨੇ ਕਿਹਾ, ਇਹ ਤੇ ਰੱਬ ਹੀ ਜਾਣਦਾ ਹੈ। ਮੇਰਾ ਤੇ ਪੁੱਤ ਬੜਾ ਤਗੜਾ ਗਿਆ ਸੀ।
ਇੰਨਾ ਜੋਗਾ ਨਹੀਂ ਸੀ ਹੈਗਾ। ਮੇਰਾ ਮੋਹਿਤ ਘਰੋਂ ਕੰਮ ਤੇ ਗਿਆ ਗੱਡੀ ਤੇ, ਮੇਰੇ ਪੁੱਤਰ ਨੂੰ ਮਾਰ ਦਿੱਤਾ। ਭਾਜੀ, ਮੈਨੂੰ ਕੁਝ ਨਹੀਂ ਪਤਾ, ਮੇਰਾ ਪੁੱਤਰ ਘਰੋਂ ਕੰਮ ਤੇ ਗਿਆ ਸੀ, ਉਹ ਗੱਡੀ ਤੇ ਜਾਂਦਾ, ਡਰਾਈਵਰੀ ਸਿੱਖਦਾ ਪਿਆ ਸੀ। ਅਜੇ ਮੇਰੇ ਪੁੱਤਰ ਦਾ ਲਾਇਸੈਂਸ ਵੀ ਨਹੀਂ ਬਣਿਆ, ਅਜੇ ਉਮਰ ਕੁਛ ਨਹੀਂ ਮੇਰੇ ਬੱਚੇ ਦੀ।
ਮੈਂ ਕੀ ਕਰਾਂਗੀ, ਸਾਰੀ ਉਮਰ ਕਿੱਦਾਂ ਕੱਟਾਂਗੇ ਆਪਣੇ ਬੱਚੇ ਬਿਨਾਂ? ਹੀ ਮਹਾ ਗਰੀਬ ਦਿਹਾੜੀਆਂ ਲਾ ਲਾ ਕੇ ਆਪਣੇ ਬੱਚੇ ਪਾਲੇ, ਕੀ ਕਰਾਂਗੇ ਅਸੀਂ ਦੱਸੋ? ਭਰਾ ਦੇ ਦੀ ਹਾਲਤ ਵੇਖੋ ਕਿੰਨੀ ਖਰਾਬ ਹੋਈ ਰਾਤ ਦੀ।
ਤੁਹਾਨੂੰ ਕਿੱਥੋਂ ਪਤਾ ਲੱਗਾ?
ਸਾਨੂੰ ਆ ਖਬਰ ਹੀ ਪਤਾ ਲੱਗਾ, ਫੋਨ 'ਚ ਖਬਰ ਹੀ ਆਈ ਹੈ, ਸਾਨੂੰ ਓਦਾਂ ਪਤਾ ਨਹੀਂ ਲੱਗਾ। ਸਾਨੂੰ ਪਤਾ ਨਹੀਂ, ਅਸੀਂ ਤੇ ਗਏ, ਕਹਿੰਦੇ ਫੋਨ ਸਵਿਚ ਆਫ ਹੁੰਦਾ ਪਿਆ ਵਾ, ਪਤਾ ਨਹੀਂ ਕਿਤੇ ਦੂਰ ਨੇੜੇ ਗੱਡੀ ਤੇ ਗਏ ਦੇ ਆ। ਸਾਨੂੰ ਤੇ ਰਾਤੀ ਪਤਾ ਲੱਗਾ ਵਾ, ਖਬਰ ਆਈ ਆ ਜਦੋਂ।
ਕਿਹੜੇ ਇਹਦੇ ਯਾਰ ਦੋਸਤ ਕਿੰਨਾ ਨਾਲ ਘੁੰਮਦਾ ਸੀ?
ਯਾਰ ਦੋਸਤ ਤੇ ਉਹ ਜਿਹੜੇ ਆ, ਜਿਨ੍ਹਾਂ ਨੇ ਫਸਾਇਆ, ਉਹ ਤੇ ਆਪ ਤੇ ਜਾ ਪਹੁੰਚੇ ਦੇ ਬਾਹਰ, ਤੇ ਇਹਨੇ ਇਹ ਤੇ ਨਿੱਕੇ ਨਿੱਕੇ ਮੁੰਡਿਆਂ ਨਾਲ ਗੁਰਦੁਆਰੇ ਸੇਵਾ, ਗੁਰਦੁਆਰੇ ਸਾਹਿਬ ਸੇਵਾ ਕਰਦਾ ਹੀ, ਕਦੀ ਨਸ਼ਾ ਨਹੀਂ, ਕੋਈ ਪਤਾ ਨਹੀਂ ਸਾਡੇ ਬੱਚੇ ਨੂੰ। ਨਹੀਂ ਤੇ ਜਿੰਨੂੰ ਮਰਜ਼ੀ ਤੁਸੀਂ ਪੁੱਛ ਕੇ ਦੇਖ ਲਓ ਪਿੰਡ 'ਚ, ਜਿੱਦਾਂ ਦੇ ਸਾਡੇ ਬੱਚਿਆਂ ਦਾ ਕੈਰੀਅਰ ਹੈਗਾ ਸੀ, ਕਦੀ ਕਿਸੇ ਨਾਲ ਕਿਸੇ ਨਾਲ ਚੰਗੀ ਨਹੀਂ, ਕਦੀ ਮਾੜੀ ਨਹੀਂ। ਪਤਾ ਨਹੀਂ ਕਿਹੜੇ ਚੁੱਕ ਦਾ ਸਾਡੇ ਨਾਲ ਬਦਲਾ ਲਿਆ ਗਿਆ ਵਾ।
ਕਰਨ ਲੱਗ ਪੈਣਾ ਇੰਨੀ।